ਛੇਹਰਟਾ ਇਲਾਕੇ ਦੀ ਨਾਮਵਰ ਸੰਸਥਾ, ਜੋ ਕਿ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਿੱਚ ਨਿਰੰਤਰ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ, ਨਾਲ ਨਾਲ ਸਮਾਜ ਸੇਵਾ ਵਿੱਚ ਲੱਗੀਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਮੇਂ-ਸਮੇਂ ਤੇ ਵਿਸ਼ੇਸ਼ ਸਨਮਾਨ ਤੇ ਦੇ ਕੇ ਨਿਵਾਜਦੀ ਹੈ। ਅਜਿਹੇ ਵਿੱਚ ਸਤਿਕਾਰਯੋਗ ਸ਼ਖਸੀਅਤਾਂ ਡਾਕਟਰ ਜਸਬੀਰ ਸਿੰਘ ਭਿੰਡੀ ਔਲਖ, ਜੋ ਕਿ ਸਮਾਜ ਸੇਵਾ ਲਈ ਅਤੇ ਧਰਮ ਪ੍ਰਚਾਰ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਹਨ, ਇਹਨਾਂ ਦੀਆਂ ਨਿਸ਼ਕਾਮ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅੱਜ ਗੁਰਮਤਿ ਗਿਆਨ ਸਭਾ ਵੱਲੋਂ ਪੰਚਮੀ ਮੌਕੇ ਲਗਾਏ ਗਏ ਗੁਰਮਤਿ ਗਿਆਨ ਕੈਂਪ ਵਿੱਚ ਜਿੱਥੇ ਕਿ ਸੰਗਤਾਂ ਅਤੇ ਬੱਚਿਆਂ ਨੂੰ ਵੱਡੇ ਪੱਧਰ ਤੇ ਗੁਰਮਤਿ ਗਿਆਨ ਦੇ ਪੇਪਰ ਵੰਡ ਕੇ ਅਤੇ ਉਸਦੇ ਰਿਜ਼ਲਟ ਮੌਕੇ ਤੇ ਦੇ ਕੇ ਨਿਵਾਜਦੀ ਹੈ। ਇਸ ਮੌਕੇ ਪਹੁੰਚੇ ਡਾਕਟਰ ਜਸਬੀਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਲੱਗਦੇ ਫ੍ਰੀ ਮੈਡੀਕਲ ਕੈਂਪ ਵਿੱਚ ਮੈਡੀਕਲ ਐਸੋਸੀਏਸ਼ਨ ਦੇ ਚੇਅਰਮੈਨ ਡਾਕਟਰ ਪ੍ਰਭਜੀਤ ਸਿੰਘ ਵੱਲੋਂ ਡਾਕਟਰ ਜਸਬੀਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਜਸਬੀਰ ਸਿੰਘ ਵੱਲੋਂ ਇਹ ਵਿਸ਼ਵਾਸ ਦਿਵਾਇਆ ਕਿ ਜਿੱਥੇ ਦਾਸ ਵੱਲੋਂ ਸੇਵਾ ਦੀ ਲੋੜ ਹੋਵੇ, ਧਰਮ ਪ੍ਰਚਾਰ ਵਿੱਚ ਜਾਂ ਸਮਾਜ ਸੇਵਾ ਵਿੱਚ ਹਰ ਵੇਲੇ ਉਹ ਤਿਆਰ ਰਹਾਂਗੇ ਅਤੇ ਗੁਰਮਤਿ ਗਿਆਨ ਸਭਾ ਦਾ ਅਤੇ ਮੈਡੀਕਲ ਐਸੋਸੀਏਸ਼ਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ। ਸਨਮਾਨ ਸਮੇਂ ਦੋਹਾਂ ਸੁਸਾਇਟੀਆਂ ਦੇ ਨੁਮਾਇੰਦੇ ਹਾਜ਼ਰ ਸਨ, ਜਿਸ ਵਿੱਚ ਗੁਰਮਤਿ ਗਿਆਨ ਸਭਾ ਦੇ ਮੁੱਖ ਸੇਵਾਦਾਰ ਪ੍ਰਿੰਸੀਪਲ ਮੇਜਰ ਸਿੰਘ ਡਾਲਕੇ, ਡਾਕਟਰ ਨਿਸ਼ਾਨ ਸਿੰਘ ਮਾਨ, ਕੁਲਦੀਪ ਸਿੰਘ ਜੰਮੂ, ਰਜਵੰਤ ਸਿੰਘ ਕੋਟਲਾ, ਸੁਖਚੈਨ ਸਿੰਘ ਨਰੈਣਗੜ੍ਹ, ਸਰਮੁਖ ਸਿੰਘ ਬਾਹਰਵਾ, ਤਰਲੋਚਨ ਸਿੰਘ ਘਈ, ਅਮਰੀਕ ਸਿੰਘ ਛੇਹਰਟਾ, ਪ੍ਰਧਾਨ ਗੁਰਪ੍ਰੀਤ ਸਿੰਘ ਲੱਧੋਵਾਲ, ਪ੍ਰੇਮ ਸਿੰਘ 21 ਕੁਆਟਰ ਡਾਕਟਰ ਐਸੋਸੀਏਸ਼ਨ ਵੱਲੋਂ ਚੇਅਰਮੈਨ ਪ੍ਰਭਜੀਤ ਸਿੰਘ ਜੀ, ਪ੍ਰਧਾਨ ਡਾਕਟਰ ਜਸਪ੍ਰੀਤ ਸਿੰਘ, ਸਕੱਤਰ ਪ੍ਰਭਲੀਨ ਸਿੰਘ ਛੇਹਰਟਾ ਅਤੇ ਹੋਰ ਸੰਗਤਾਂ ਵੀ ਇਸ ਮੌਕੇ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਦਿੰਦੀ ਗੁਰਮਤਿ ਗਿਆਨ ਸਭਾ ਵੱਲੋਂ ਪੰਚਮੀ ਮੌਕੇ ਹਰ ਮਹੀਨੇ ਗੁਰਮਤਿ ਗਿਆਨ ਦਾ ਕੈਂਪ ਲਗਾ ਕੇ ਅਤੇ ਗੁਰਮਤਿ ਗਿਆਨ ਦਾ ਪੇਪਰ ਲਿਆ ਜਾਂਦਾ ਹੈ, ਜਿਸ ਵਿੱਚ ਬੱਚਿਆਂ ਨੂੰ 20 ਦੇ ਕਰੀਬ ਸਵਾਲ ਪਾਏ ਜਾਂਦੇ ਹਨ ਤੇ ਨਾਲ ਹੀ ਉਹਦੀ ਆਪਸ਼ਨਲ ਜਵਾਬ ਵੀ ਹਨ ਤੇ ਉਹ ਬੱਚੇ ਬੜੀ ਉਤਸ਼ਾਹ ਦੇ ਨਾਲ ਹਰ ਮਹੀਨੇ ਭਰਦੇ ਆ ਤੇ ਸੰਗਤਾਂ ਦੇ ਵਿੱਚ ਗੁਰਮਤਿ ਦਾ ਗਿਆਨ ਦਾ ਜਿਹੜਾ ਪ੍ਰਸ਼ਾਦ ਆ ਜਾਂ ਗੁਰੂ ਕਾ ਲੰਗਰ, ਜਿਹੜਾ ਸ਼ਬਦ ਗੁਰੂ ਦਾ ਲੰਗਰ, ਉਹ ਵੰਡਿਆ ਜਾ ਰਿਹਾ। ਪਿਛਲੇ ਦਿਨੀਂ 31 ਅਗਸਤ ਨੂੰ ਛੇਹਰਟਾ ਦੇ ਸਮੂਹ ਸਕੂਲਾਂ ਦਾ, 22 ਸਕੂਲਾਂ ਦਾ ਅਸੀਂ ਟੈਸਟ ਰੱਖਿਆ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਅਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਜੋ ਸੰਸਾਰ ਭਰ ਵਿੱਚ ਗੁਰਸਿੱਖਾਂ ਵੱਲੋਂ ਮਨਾਇਆ ਜਾ ਰਿਹਾ ਹੈ, ਤੇ ਅਸੀਂ ਛੇਹਰਟੇ ਦੇ ਇਲਾਕੇ ਦੇ ਵਿੱਚ ਗੁਰਮਤਿ ਗਿਆਨ ਸਭਾ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਕੇ ਆਪਣੀ ਸਭਾ ਵੱਲੋਂ ਪ੍ਰਸ਼ਨੋਤਰੀ ਤਿਆਰ ਕਰਕੇ ਜੋ ਫ੍ਰੀ ਤੌਰ ਤੇ ਵੰਡੀ ਗਈ ਸੀ, ਉਹ ਸਿਲੇਬਸ ਦੇ ਤੌਰ ਤੇ, ਜਿਸ ਦਾ ਫਾਈਨਲ ਪੇਪਰ ਗੁਰਦੁਆਰਾ ਛੇਹਰਟਾ ਸਾਹਿਬ ਇੱਥੇ ਹੀ ਦੀਵਾਨ ਹਾਲ ਵਿਖੇ 1500 ਬੱਚੇ ਦਾ ਅਸੀਂ ਟੈਸਟ ਲਿਆ ਤੇ ਜਿਸ ਵਿੱਚ ਬੱਚਿਆਂ ਨੂੰ ਅਸੀਂ 120 ਦੇ ਕਰੀਬ ਫਾਈਨਲ ਦੇ ਵਿੱਚ ਫਸਟ, ਸੈਕੰਡ, ਥਰਡ ਦੇ ਇਨਾਮ ਵੀ ਦਿੱਤੇ ਅਤੇ ਨਾਲ ਅਸੀਂ ਇਹ ਜਿਹੜਾ ਸਰਟੀਫਿਕੇਟ ਵੀ ਜਾਰੀ ਕੀਤਾ, ਕਿਉਂਕਿ ਸਾਡੀ ਸਭਾ ਜਿਹੜੀ ਆ ਉਹ ਪੂਰੇ ਪੰਜਾਬ ਲੈਵਲ ਤੇ ਰਜਿਸਟਰਡ ਕਰਵਾਈ ਹੋਈ ਹੈ ਤੇ ਅਸੀਂ ਪੰਜਾਬ ਲੈਵਲ ਤੇ ਕੰਮ ਕਰਦੇ ਆ ਤੇ ਧਰਮ ਦੇ ਪ੍ਰਚਾਰ ਦੇ ਪ੍ਰਸਾਰ ਵਾਸਤੇ ਸਾਡੇ ਸਮੂਹ ਵੀਰ ਜਿਹੜੇ ਆ ਉਹ ਨਿਰੰਤਰ ਆਪਣੀਆਂ ਸੇਵਾਵਾਂ ਜਾਰੀ ਰੱਖ ਰਿਹਾ ਤੇ ਅੱਜ ਵੀ ਅਸੀਂ ਪੰਚਮੀ ਮੌਕੇ ਇੱਥੇ ਫੇਰ ਗੁਰਮਤਿ ਗਿਆਨ ਦਾ ਪੇਪਰ ਲੈ ਰਹੇ ਹਾਂ, ਨਾਲ ਨਾਲ ਗੁਰਮਤਿ ਗਿਆਨ ਦਾ ਕੈਂਪ ਲਾ ਰਹੇ। ਸਾਡੇ ਸਤਿਕਾਰਯੋਗ ਸਾਰੀਆਂ ਸਭਾ ਸੁਸਾਇਟੀਆਂ ਜਿਹੜੇ ਸਾਡੇ ਨਾਲ ਪੂਰਾ ਸਹਿਯੋਗ ਕਰਦੀਆਂ ਨੇ, ਅਸੀਂ ਹਰ ਇੱਕ ਦਾ ਧੰਨਵਾਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਨਾਲ ਰਲ ਕੇ ਜਿਹੜਾ ਸਾਡਾ ਮਾਟੋ ਆ ਵੀ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਜਿਹੜਾ ਸਾਕਾਰ ਹੋ ਸਕੇ।